ਹਾਂਜੀ ਦੋਸਤੋ, ਅੱਜ ਦੀ ਵੀਡੀਓ ਜਿਹੜੀ ਉਹਨਾਂ ਦੋਸਤਾਂ ਵਾਸਤੇ ਆ ਜਿਹੜੇ ਵੀਰ ਜਰਸੀ ਗਾਂ ਖਰੀਦਣੀ ਚਾਹੁੰਦੇ ਆ। ਵੀਡੀਓ ਪਿੰਡ Jamuana, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਲੈ ਕੇ ਆ ਰਹੇ ਆ। ਵੀਡੀਓ ਵੇਖਣ ਵਾਲੇ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੀਡੀਓ ਦੀ। ਆਓ ਬਾਈ ਗੁਰਪ੍ਰੀਤ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਗਾਂ ਫਿਰ ਵਿਕਾਊ ਕਰਤੀ ਬਾਈ?
ਹਾਂਜੀ ਵੀ।
ਕੀ ਕਾਰਨ ਆ ਵੇਚਣ ਦਾ?
ਕਾਰਨ ਦੋ ਪਸ਼ੂ, ਇੱਕ ਇਹਦੀ ਵੱਛੀ ਆ, ਸੂਪੀ ਆ ਮਗਰ ਜੀ।
ਠੀਕ ਹੈ।
ਇਹਦੇ ਕਰਕੇ ਇੱਕ ਹੀ ਰੱਖਦੇ ਹੁੰਦੇ ਆ।
ਇਹ ਵੱਛਾ ਮਗਰ?
ਅੱਛਾ ਜੀ।
ਠੀਕ ਹੈ। ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਲਗਭਗ ਮਾਸਟਰ ਜੀ ਹੋ ਗਏ ਦਸ ਕੁ ਦਿਨ ਸੂਈ ਨੂੰ।
ਦਸ ਕੁ ਦਿਨ ਹੋ ਗਏ।
ਹਾਂ ਜੀ।
ਠੀਕ ਹੈ। ਤੇ ਕਿੰਨਾ ਦੁੱਧ ਹੈ?
ਹੁਣ ਇਸ ਟਾਈਮ ਹੈਗਾ ਪੰਦਰਾਂ ਕੁ ਕਿਲੋ ਦੁੱਧ, ਪੰਦਰਾਂ ਚੌਦਾਂ ਪੰਦਰਾਂ ਕਿਲੋ ਦੁੱਧ ਤਿਆਰ ਆ ਤੇ ਪਰ ਪਿੱਛੇ ਦੋ ਸੂਏ ਘਰੇ ਹੀ ਕਰਦੀ ਵਹਿੜਾ ਇਹ ਆਪਣੀ।
ਓਕੇ, ਠੀਕ ਹੈ।
ਦੋ ਸੂਏ ਅਹ, ਚੋਈ ਆ, ਹੁਣ ਤੀਜੇ ਸੂਈ ਆ ਤੇ ਲਗਭਗ ਵੀਹ ਲੀਟਰ ਦੇ ਨੇੜੇ ਦੇ ਦਿੰਦੀ ਹੈ, ਵੀਹ ਲੀਟਰ ਮੰਨ ਕੇ ਚੱਲੋ ਤੁਸੀਂ, ਜੇ ਕੋਈ ਸੇਵਾ ਕਰੂਗਾ ਤਾਂ।
ਹੂੰ, ਠੀਕ ਹੈ। ਓਕੇ, ਠੰਡੀ ਸੀਲ ਹੈ?
ਹਾਂ ਠੀਕ, ਸੀਲ ਤਾਂ ਬਹੁਤ ਜ਼ਿਆਦਾ, ਪਹਿਲਾਂ ਪਹਿਲਾਂ ਛੱਡੀ ਦੀ ਆ, ਬਸ ਮਹੀਨਾ ਕੁ ਲਗਭਗ ਛੱਡੀ ਦੀ ਆ।
ਠੀਕ ਹੈ।
ਹਾਂ, ਦਿਨ ਦੇ ਦਿਨ ਤੱਕ ਚੋਈ ਜਾਓ।
ਓਕੇ ਦੋਸਤੋ, ਨੌ ਕੁ ਦਾ ਟਾਈਮ ਹੈ, ਚੋਈ ਨਹੀਂ ਗੀ ਅੱਜ ਕਿਉਂਕਿ ਵੀਡੀਓ ਬਣਾਉਣੀ ਸੀ ਤੇ ਮੈਂ ਆਉਣ ਦੇ ਵਿੱਚ ਥੋੜਾ ਲੇਟ ਹੋ ਗਿਆ, ਇਸ ਕਰਕੇ ਚੋਈ ਨਹੀਂ ਗੀ। ਪਰਲੇ ਥਾਂ ਚੋਂ ਥੋੜਾ ਥੋੜਾ ਦੁੱਧ ਚੋਂ ਰਿਹਾ, ਇਸੇ ਕਰਕੇ ਵੀ ਦੁੱਧ ਦਾ ਹੁਣ ਪ੍ਰੈਸ਼ਰ ਹੈ। ਸੁਬਾਹ ਸੁਬਾਹ ਕਿੰਨੇ ਕੁ ਵਜੇ ਚੋਣੇ ਗੁਰਪ੍ਰੀਤ?
ਸੁਬਾਹ ਚੋਈ ਦੀ ਆ ਛੇ ਤੇ ਸੱਤ ਦੇ ਵਿੱਚ ਵਿੱਚ।
ਹਾਂ, ਛੇ ਸੱਤ ਦੇ ਵਿੱਚ ਚੋਈ ਦੀ, ਪਰ ਹੁਣ ਨੌ ਦਾ ਟਾਈਮ ਹੈ, ਇਸ ਕਰਕੇ ਉਹਦਾ ਪ੍ਰੈਸ਼ਰ ਜਿਹਾ ਬਣਿਆ ਹੋਇਆ ਦੁੱਧ ਦਾ। ਤੇ ਥਣ ਹਵਾਨਾ ਤੁਸੀਂ ਦੇਖ ਲਓ ਚੰਗੀ ਤਰ੍ਹਾਂ, ਦਿਖਾ ਦਿੰਨੇ ਆ। ਚਾਰੇ ਥਣ ਦੇਖ ਲਓ ਤੇ ਸਾਈਜ਼ ਵਗੈਰਾ ਤੋਰ ਕੇ ਵੀ ਦਿਖਾ ਦਿੰਨੇ ਆ। ਮਾੜਾ ਜਿਹਾ ਖੋਲੀ ਫਿਰ ਤੋਰੀਏ ਇਹਨੂੰ।
ਬਸ ਇਹ ਪੁੱਤ ਤੇਰੇ ਕੋਲ ਗਾਣਾ ਆ ਗਿਆ ਇੱਧਰ। ਆ
ਲਓ ਜੀ, ਬਸ ਮੋੜ ਲਓ ਹੁਣ ਤਾਂ ਬਾਲਾ।
ਜਾ, ਆ ਜਾ ਬਸ।
ਆ ਆ ਵੱਛੀ ਇਸੇ ਦੀ ਹੈ ਬੈਡ ਇਹ?
ਇਹ ਵੈੜ ਇਸੇ ਦੀ। ਹਾਂ, ਇਹ ਅਠਾਰਾਂ ਲੀਟਰ ਦੁੱਧ ਹੈਗਾ ਇਹਦੇ ਪਹਿਲੇ ਸੂਈ ਨਾਲੇ, ਛੋਟੀ ਜਿਹੀ ਬਣ ਗਈ ਸੀ, ਅਜੇ ਦੋ ਦੰਦ ਹੀ ਆ।
ਠੀਕ ਠੀਕ ਹੈ। ਐਸ ਐਸ ਵੈੜ ਥੱਲੇ ਹੈ ਨਾ। ਠੀਕ ਠੀਕ ਹੈ, ਠੀਕ ਹੈ। ਤੇ ਦੁੱਧ ਦੱਧ ਸੰਘਣਾ ਆਊ ਪੂਰਾ ਇਹਦਾ?
ਹੈ।
ਦੁੱਧ ਸੰਘਣਾ ਹੋਣਾ?
ਹਾਂ, ਦੁੱਧ ਪੂਰਾ ਸੰਘਣਾ, ਉਹਦੇ ਤੋਂ ਸੰਘਣੀ ਆਉਂਦੀ ਨਹੀਂ ਮਲਾਈ ਮਲੂਈ ਤੇ ਉਹ ਤਾਂ ਚੰਗਾ ਨਹੀਂਗਾ ਦੁੱਧ ਜਿੰਨਾ ਇਹ ਵਧੀਆ ਹੋਣਾ। ਅਸੀਂ ਚਲੋ ਵੈੜ ਕਰਕੇ ਇਹ ਰੱਖ ਲਈ ਵੀ ਚਲੋ ਵੈੜ ਰੱਖ ਲੈਨੇ, ਗਾਂ ਵੇਚ ਦਿੰਨੇ ਆ।
ਠੀਕ ਠੀਕ ਹੈ, ਠੀਕ ਹੈ।
ਹਾਂਜੀ।
ਤੇ ਰੇਟ ਰੂਟ ਇਹਦਾ ਕੀ ਕਰਨਾ ਹੈ?
ਰੇਟ ਦਾ ਜਾਇਜ਼ ਹੀ ਜਾਇਜ਼ ਰੇਟ ਆ ਜੀ, ਸੱਠ ਹਜ਼ਾਰ ਰੁਪਇਆ।
ਸੱਠ ਹਜ਼ਾਰ ਕੁਛ ਹੋ ਜੂ ਇਹ ਚੋਂ ਵੀ ਮਾਨਤਾ।
ਹਾਂ, ਉਹਦੇ ਚ ਵੀ ਮਾਣ ਤਾਣ ਹੋ ਜੂ, ਕੋਈ ਗੱਲ ਨਹੀਂ।
ਚਲੋ ਮੋਬਾਈਲ ਨੰਬਰ ਬੋਲ ਦਿਓ।
ਪਚਾਨਵੇਂ ਨੌ ਸੌ ਅਠਾਈ ਜੀ ਸੱਠ ਛੇ ਸੌ, ਪਚਾਨਵੇਂ ਨੌ ਸੌ ਅਠਾਈ ਸੱਠ ਛੇ ਸੌ।
ਹਾਂਜੀ, ਸੱਠ ਛੇ ਸੌ। ਹਾਂਜੀ, ਬਾਕੀ ਕੋਈ ਚੋ ਕੇ ਦੋ ਡੰਗ ਵੇਖਣੀ ਜਾਵੇ।
ਹਾਂ ਵੇਖ ਲੈ, ਕੋਈ ਚੱਕਰ ਨਹੀਂ, ਇਹ 'ਚ ਕਿਹੜਾ ਕੋਈ ਆਪਾਂ ਕੋਈ ਨੁਕਸਾ ਜਾਂ ਕੋਈ ਗੱਲ ਖਰਾਬੀ ਹੋਈ, ਕੋਈ ਚੱਕਰ ਨਹੀਂ।
ਹਾਂ ਠੀਕ
ਜੇ ਚੋਣੇ ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਚੋ ਕੇ ਜਾ ਸਕਦਾ।
ਠੀਕ ਹੈ, ਠੀਕ ਹੈ ਦੋਸਤੋ, ਵੀਡੀਓ ਵੇਖਣ ਲਈ ਧੰਨਵਾਦ, ਸ਼ੁਕਰੀਆ।